ਦੀ ਹਾਲਤ ਇੱਧਰ ਵੇਖੋ ਵੀਰ, ਇੱਧਰ ਵੇਖੋ, ਮੈਂ ਝੂਠ ਨਹੀਂ ਮਾਰਦੀ ਪੁੱਤ ਤੁਹਾਨੂੰ।
ਭੈਣ ਜੀ, ਕੀ ਨਾਂ ਤੁਹਾਡਾ?
ਅਮਨਦੀਪ ਕੌਰ ਭਾਜੀ, ਵਾਲਮੀਕੀ ਮਹੱਲਾ ਮੇਰਾ ਵੀਰ ਜੀ।
ਕਿਹੜਾ ਪਿੰਡ ਆ ਜੀ? ਇਹ ਤੇ ਕੀ ਮਾ- ਕੀ ਕੀ ਮਾਮਲਾ ਕੀ ਮਾਮਲਾ ਤੁਹਾਡੇ ਬੱਚੇ ਨੂੰ ਤੁਸੀਂ ਬਾਂਹ ਫੜ?
ਹਾਂ, ਮੈਂ ਇਹਨਾਂ ਤੋਂ ਦੁਖੀ ਆ ਚੀਜ਼ਾਂ ਵੀਰ ਜੀ, ਇਹ ਨਸ਼ਾ ਵੇ ਨਸ਼ਾ ਨਸ਼ਾ ਖਾਂਦਾ ਵਾ, ਟੀਕੇ ਲਾਉਂਦਾ ਵੀਰ ਜੀ।
ਹੂੰ।
ਭੈਣੇ, ਪਿੰਡ ਵੀ ਦੱਸੋ ਨਾ, ਪਿੰਡ ਵੀ ਦੱਸੋ।
ਹਾਂ, ਪਿੰਡ ਫਤਿਹਾਬਾਦ ਵੀਰ ਜੀ।
ਤੇ ਪੰਜਾਬ ਦੀ ਸਰਕਾਰ ਤੇ ਕਹਿ ਰਹੀ ਵੀ ਨਸ਼ਾ ਖਤਮ।
ਹਾਂ, ਪੰਜਾਬ ਦੀ ਸਰਕਾਰ ਕੁਛ ਨਹੀਂ ਕਰਦੀ ਵੀਰ ਜੀ। ਇਹ ਨਸ਼ਾ ਵੇਚ ਵੇਚ ਕੇ ਲੋਕਾਂ ਦੇ ਧੀਆਂ ਪੁੱਤ ਮਾਰੀ ਜਾਂਦੇ ਵੀਰ ਜੀ।
ਵੀਰ ਤੇ ਮਾਰੋ ਮਾੜਾ ਵੀਰ।
ਹੂੰ।
ਦੱਸੋ ਮੈਂ ਕਿੱਥੇ ਚਲ ਜਾ? ਮੈਂ ਪੇ ਕੰਮ ਕਰਦੀ ਆ, ਦਿਹਾੜੀ ਧੱਪਾ ਕਰਦੀ ਵੀਰ ਜੀ। ਦੱਸੋ ਮੈਂ ਕਿੱਥੋਂ ਇਹਨਾਂ ਮੈਂ ਰੋਟੀ ਪਾਣੀ ਦੇਵਾਂ ਕਿ ਨਸ਼ਾ ਦੇਵਾਂ ਵੀਰ ਜੀ? ਮੈਂ ਕਿੱਥੇ ਜਾਵਾਂ, ਦੱਸੋ ਮੈਨੂੰ। ਮੈਂ ਨਸ਼ਾ ਦੇਵਾਂ ਕਿ ਪੈਸੇ ਦੇਵਾਂ?
ਪੰਜਾਬ ਦਾ ਮੁੱਖ ਮੰਤਰੀ ਤੇ ਕਹਿ ਰਿਹਾ ਕਿ ਨਸ਼ਾ ਮੁਕਤ ਕਰਕੇ ਪੰਜਾਬ।
ਨਹੀਂ ਵੀਰ, ਕੋਈ ਨਸ਼ਾ ਨਹੀਂ ਬੰਦ ਹੋਇਆ।
ਹਾਂ।
ਸਾਰਾ ਵਾਲਮੀਕੀ ਮਹੱਲਾ ਨਸ਼ਾ ਵੇਚਦਾ ਪਿਆ ਵੀਰ ਜੀ, ਮਿੰਟ ਮਿੰਟ ਤੇ ਨਸ਼ਾ ਦੇਣ ਡਏ ਆ। ਹਾਂਜੀ ਵੀਰ ਜੀ, ਵਾਲਮੀਕੀ ਮਹੱਲਾ ਨਸ਼ਾ ਬਹੁਤ ਵਿਕਣ ਡਿਆ ਵਾ।
ਵੀਰੇ, ਤੇਰੀ ਮਾਂ ਤਰਲੇ ਮਾਰਦੀ ਆ, ਤੇਰੀ ਮਾਂ ਤਰਲੇ ਤਰਲੇ ਮਾਰਦੀ ਆ, ਤੇ ਕੀ ਕਹਿਣਾ ਚਾਹੁੰਦਾ ਤੂੰ?
ਮੂੰਹ ਕਰ ਓਏ, ਆ ਮੂੰਹ ਕਰ।
ਹਾਂ ਵੀਰ ਜੀ, ਇੱਧਰ ਵੇਖੋ ਇਹਦੀ ਹਾਲਤ।
ਕਿੱਥੋਂ ਨਸ਼ਾ ਕਿੱਥੋਂ ਕਿੱਥੋਂ ਨਸ਼ਾ ਲੈ ਕੇ ਆਉਣਾ?
ਹਾਂ,
ਗੱਲ ਸੁਣ,
ਕਿੱਥੋਂ
ਵਾਲਮੀਕੀ ਮਹੱਲੋਂ
ਤੂੰ ਕਾਹਦੇ
ਨਸ਼ਾ ਕਿੱਥੋਂ ਕਿ-
ਲੈਂਦਾ ਵਾ।
ਇਹ ਲਾਉਣ ਡਿਆ?
ਕਿੱਥੋਂ ਨਸ਼ਾ ਲੈ ਕੇ ਆਉਣਾ ਹੈ?
ਮੁੰਡੇ ਮੁੰਡੇ
ਕੌਣ ਵੇਚਦਾ? ਉੱਚੀ ਬੋਲ।
ਗਾਂਹ ਮੂੰਹ ਕਰਕੇ ਬੋਲ।
ਹਾਂ, ਕਰ ਲਾ ਮੂੰਹ, ਕੋਈ ਗੱਲ ਨਹੀਂ।
ਕੋਈ ਨਹੀਂ ਡਰਨਾ ਤੂੰ, ਕੋਈ ਗੱਲ।
ਮਹੱਲੇ 'ਚ ਕੌਣ ਵੇਚਦਾ ਨਸ਼ਾ?
ਚੰਡੀਗੜ੍ਹ ਦੇ ਮੁੰਡੇ ਆਉਂਦੇ ਹੁੰਦੇ ਇੱਥੇ,
ਉੱਚੀ ਬੋਲ।
ਚੰਡੀਗੜ੍ਹ ਦੇ ਮੁੰਡੇ ਆਉਂਦੇ ਹੁੰਦੇ ਇੱਥੇ। ਮੈਂ ਕਿਹਾ।
ਹਾਂ, ਤੇ ਤੈਨੂੰ ਮਾਂ ਆਪਣੀ ਤੇ ਤਰਸ ਨਹੀਂ ਆਉਂਦਾ?
ਹਾਂ, ਨਹੀਂ ਵੀਰ, ਵੇਖੋ ਮੈਂ ਧੱਕੇ ਖਾਂਦੀ ਫਿਰਦੀ ਆ ਦੇ ਮਗਰ ਪੁੱਤ।
ਤੁਹਾਡਾ ਮੁੰਡਾ ਕਹਿ ਰਿਹਾ ਵੀ ਸ਼ਰੇਆਮ ਮੁੰਡੇ ਨਸ਼ਾ ਵੇਚਦੇ ਆ, ਪੁਲਿਸ ਪ੍ਰਸ਼ਾਸਨ ਫੜਦੀ ਨਹੀਂ?
ਹਾਂ, ਵੇਚਦੇ ਆ, ਨਹੀਂ ਫੜਦੀ ਵੀਰ।
ਕੀ ਕਹਿੰਦੀ ਉਹ?
ਪੁਲਿਸ ਛੱਡ ਦਿੰਦੀ ਨਸ਼ਾ, ਅਹ, ਜੇ ਪੈਸੇ ਲੈ ਕੇ ਛੱਡ ਦਿੰਦੀ, ਵੀਹ ਵੀਹ ਤੀਹ ਤੀਹ ਹਜ਼ਾਰ ਰੁਪਈਆ ਵਾਲਮੀਕੀ ਮੱਲੋਂ ਲਿਆ ਵਾ ਉਹਨਾਂ ਨੇ, ਪੈਸਾ ਧੇਲਾ ਲੈ ਕੇ ਛੱਡ ਦਿੰਦੇ ਆ ਪੁਲਿਸ ਵਾਲੇ। ਨਸ਼ਾ ਨਹੀਂ ਨ- ਨਸ਼ਾ ਪੈਸੇ ਲੈ ਕੇ ਛੱਡ ਦਿੰਦੇ ਆ ਇਹ।
ਹੁਣ ਤੁਸੀਂ ਇਸ ਗੱਲ ਨੂੰ ਕਹਿ ਰਹੇ ਹੁਣ ਤੁ- ਹੁਣ ਹੁਣ ਤੁਸੀਂ ਕਹਿ ਰਹੇ ਹੋ ਵੀ ਨਸ਼ਾ ਵਿਕਦਾ, ਤੇ ਜੇ ਸਵੇਰੇ ਪੁਲਿਸ ਤੁਹਾਨੂੰ ਦਬਕਾ ਮਾਰਦੀ ਆ ਤਾਂ ਕੀ ਕਹੋਗੇ?
ਹਾਂ, ਮੈਂ ਮੈਨੂੰ ਇਨਸਾਫ ਮਿਲਣਾ ਚਾਹੀਦਾ ਵਾ। ਹਾਂਜੀ, ਮੈਂ ਮੈਂ ਠੋਕ ਕੇ ਭਾਜੀ ਕਹੂੰਗੀ, ਤੁਸੀਂ ਪੈਸੇ ਲੈਂਦੇ ਜੋ। ਮੈਂ ਠੋਕ ਕੇ ਕਹੂੰ, ਮੈਂ ਡਰਨਾ ਨਹੀਂ ਵੀਰ ਜੀ। ਮੇਰਾ ਪੁੱਤ ਮਰਨ ਦਿਆ ਜੋ ਦਿਨ ਰਾਤ ਮੈਨੂੰ ਦੁਖੀ ਕਰਨ ਦਿਆ ਜੋ ਵੀਰ ਜੀ।
ਨਹੀਂ, ਸਹੀ ਗੱਲ।
ਮੇਰੀ ਮੈਂ ਸਵੇਰ ਦੀ ਰੋਟੀ ਇੱਕੋ ਖਾਧੀ ਵੀਰ ਜੀ, ਇੱਕੋ ਰੋਟੀ ਖਾਧੀ ਵੀਰ ਜੀ।
ਕਿਉਂਕਿ ਮੈਂ ਤੁਹਾਨੂੰ ਇਹ ਗੱਲ ਤੁਹਾਨੂੰ ਇਹ ਗੱਲ ਤਾਂ ਪੁੱਛੀ ਹੈ ਕਿ ਮੈਂ ਪਹਿਲਾਂ ਵੀ ਖਬਰਾਂ ਚਲਾਈਆਂ ਤਾਂ ਪੁਲਿਸ ਕਹਿ ਦਿੰਦੀ ਆ ਵੀ ਸਾਡੇ ਲੋਕਾਂ ਦੇ ਬੱਚੇ ਟੀਕੇ ਨਹੀਂ ਲਾਉਂਦੇ, ਬਿਮਾਰੀ ਹੈ।
ਲਾਉਂਦੇ ਵੀਰ ਜੀ, ਲਾਉਂਦੇ ਆ ਵੀਰ ਜੀ, ਡੇਲੀ ਟੀਕਾ ਲਾ ਕੇ ਆਉਂਦਾ ਵਾ। ਮੈਂ ਤਾਂ ਪੈਸੇ ਰੋਜ਼ ਮੰਗਦਾ ਵਾ। ਮੈਂ ਪਿੰਡ ਦਾ ਕੰਮ ਕਰਦੀ ਆ ਵੀਰ ਜੀ, ਦਿਹਾੜੀ ਧੱਪਾ ਕਰਦੀ ਆ। ਮੈਂ ਬਿਮਾਰ ਕੰਮ ਤੇ ਵੀਰ ਜੀ ਜਾਂਦੀ, ਹੁਣ ਵੀ ਮੈਨੂੰ ਚੱਕਰ ਆਉਣ ਡਿਆ, ਫਿਰ ਵੀ ਵੀਰ ਜੀ ਮੈਂ ਬਿਮਾਰ ਕੰਮ ਤੇ ਜਾਂਦੀ ਵੀਰ ਜੀ।
ਤੇ ਕੀ ਕੀ ਕਹਿਣਾ ਚਾਹੋਗੇ ਮੁੱਖ ਮੰਤਰੀ ਸਾਹਿਬ ਨੂੰ?
ਹਾਂ ਵੀਰ ਜੀ, ਮੈਂ ਮੁੱਖ ਮੰਤਰੀ ਨੂੰ ਇਹੀ ਕਹਿਣਾ ਚਾਹੁੰਦੀ ਆ ਵੀ ਭਾਜੀ ਤੁਸੀਂ ਇਹ ਬੰਦ ਕਰੋ, ਇਹ ਲੋਕਾਂ ਦੇ ਪੁੱਤ ਮਰਨ ਦੇ ਆ। ਤੁਸੀਂ ਵੋਟਾਂ ਲੈ ਕੇ ਤੁਸੀਂ ਕਿਸੇ ਦੀ ਗਰੀਬ ਦੀ ਹਮਾਇਤ ਨਹੀਂ ਕਰਦੇ। ਤੁਸੀਂ ਨਸ਼ਾ ਬੰਦ ਕਰੋ ਸਰ ਜੀ, ਨਸ਼ਾ ਬੰਦ ਕਰੋ ਭਾਜੀ।
ਇਹ ਗਰੀਬਾਂ ਦੇ ਪੁੱਤ ਮਰਨ ਦੇ ਵੀਰ ਜੀ।
ਕਿਉਂ ਲਾਉਣਾ ਵੀ ਤੂੰ ਨਸ਼ਾ?
ਭਾਜੀ ਬਹੁਤ ਦੁਖੀ ਕਰਦਾ ਮੈਨੂੰ।
ਕੀ ਗੱਲ ਆ? ਐਨੂੰ ਧਿਆਨ ਕਰ।
ਕੰਮ ਨਹੀਂ ਕੋਈ ਕਰਦਾ।
ਕਿਉਂਕਿ ਕੰਮ ਨਹੀਂ ਕਰਦਾ?
ਨਹੀਂ ਕਰਦਾ ਵੀਰ ਜੀ, ਕੰਮ ਨਹੀਂ ਕਰਦਾ, ਮੈਨੂੰ ਸਤਾਉਂਦਾ, ਮੈਨੂੰ ਪੈਸੇ ਦਿਓ ਮੈਨੂੰ। ਮੈਨੂੰ ਪੈਸੇ ਦਿਓ, ਮੈਨੂੰ ਮਾਰਦਾ, ਹੁੱਜਾ ਮਾਰਦਾ ਵੀਰ ਜੀ। ਮੈਂ ਕਿੱਥੋਂ ਪੈਸੇ
ਤੂੰ ਮਾਂ ਆਪਣੀ ਨੂੰ ਕੁੱਟਦਾ ਓਏ?
ਤੇਰੀ ਮਾਂ ਮਾਂ ਪਿਓ ਕਹਿ ਨਹੀਂ ਮੈਂ ਮੈਨੂੰ ਕੁੱਟਦਾ ਮਾਰਦਾ?
ਦੇਵਾਂ? ਆਹੀ ਜ਼ਿਆਦਾ।
ਉਧਰ ਮੂੰਹ ਕਰ, ਉਹ ਮਾਂ ਤੇਰੀ ਕਹਿੰਦੀ।
ਨਹੀਂ ਕੁੱਟਦਾ?
ਨਹੀਂ ਕੁੱਟਦੇ।
ਹਾਂ।
ਹਾਂ, ਤੇ ਉਹ ਝੂਠ ਬੋਲਦੀ ਮਾਂ ਤੇਰੀ?
ਤੇ ਫਿਰ ਤੂੰ ਝੱਜ ਚੀਜ਼ਾਂ ਕਾਹਤੋਂ ਕਰਦੀਆਂ ਵੇਚਦਾ?
ਕੁੜੀ ਨੇ ਵੱਡਿਆ ਪੁੱਤਾਂ ਤੇ ਛਿੱਤਰ ਵੱਜਣ
ਤਾਂ ਮੂੰਹ ਚੁੱਕ।
ਚੀਜ਼ਾਂ ਚੁੱਕ ਚੁੱਕ ਕੇ ਵੀਰ ਜੀ ਦੇ ਦਿੰਦਾ।
ਤਿਆਰ ਆ, ਤੈਨੂੰ ਆਪਣੇ ਆਪ ਹੀ ਦੱਸਣਾ ਵਾ।
ਘੜੀ ਹੀ ਟੱਚ ਵੀਰ ਜੀ, ਟੱਚ ਘੜੀ ਇਹਦੇ ਪਿ- ਪਾਪਾ ਲੈ ਕੇ ਆਏ ਸੀ, ਇਹ ਦੇ ਆਇਆ ਵਾ ਵੀਰ ਜੀ।
ਹੈ।
ਹਾਂ, ਬੂਫਰ ਹੀ ਉਹ ਵੀ ਲੈ ਦੇ ਆਇਆ ਵਾ। ਹਾਂਜੀ ਵੀਰ ਜੀ, ਫੋਨ ਵੀ ਦੇ ਆਇਆ ਵੀਰ।
ਭੈਣ ਜੀ, ਪੰਜਾਬ ਦੀ ਪੁਲਿਸ ਕਹਿੰਦੀ ਹੈ ਵੀ ਸਾਨੂੰ, ਭੈਣ ਜੀ, ਪੰਜਾਬ ਦੀ ਪੁਲਿਸ ਕਹਿੰਦੀ ਆ ਕਿ ਸਾਨੂੰ ਦੱਸੋ ਕਿੱਥੇ ਨਸ਼ਾ ਵਿਕਦਾ ਤੇ ਕੌਣ ਕਰਦਾ, ਕੋਈ ਕਾਰਵਾਈ ਨਹੀਂ ਹੁੰਦੀ?
ਕੋਈ ਕਾਰਵਾਈ ਨਹੀਂ ਹੁੰਦੀ ਵੀਰ, ਪੈਸੇ ਲੈ ਕੇ ਛੱਡ ਦਿੰਦੇ ਪੁਲਿਸ, ਪੁਲਿਸ ਲੈ ਕੇ ਛੱਡ ਦਿੰਦੀ
ਹਾਂ, ਹੂੰ,
ਓਏ ਪਿੰਦਿਆ, ਓਏ ਦੂਜੇ ਓਏ।
ਵੀਰ, ਛੱਡ ਦਿੰਦੀ ਵੀਰ ਜੀ, ਵੀਰ ਜੀ ਪੁਲਿਸ ਛੱਡ ਦਿੰਦੀ।
ਠੀਕ ਹੈ।